ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਹਿੰਦ ਪਾਕ ਦੀਆਂ ਜੰਗਾਂ ਨੇ ਸੰਨ 1965-71 ਦੌਰਾਨ ਜੰਗ ਦਾ ਅਖਾੜਾ ਖੇਮਕਰਨ ਸੈਕਟਰ ਰਿਹਾ। ਪਿੰਡ ਆਸਲ ਉਤਾੜ ਵਿਖੇ 1965 ਦੀ ਜੰਗ ਦਾ ਪੈਟਨ ਟੈਂਕਾਂ ਦਾ ਕਬਰਸਤਾਨ ਹਵਾਲਦਾਰ ਪਰਮਵੀਰ ਚੱਕਰ ਵਿਜੇਤਾ ਅਬਦੁਲ ਹਮੀਦ ਹੋਰ ਫੌਜ ਦੇ ਜਵਾਨਾਂ ਵੱਲੋਂ ਬਣਾਇਆ ਗਿਆ। ਉਹਨਾਂ ਦੀ ਯਾਦ 'ਚ 1965 ਤੋਂ ਹੀ ਬਾਅਦ ਪਿੰਡ ਆਸਲ ਉਤਾੜ ਵਿਖੇ ਮੇਲਾ ਮਨਾਇਆ ਜਾਂਦਾ ਰਿਹਾ, ਜਿੱਥੇ ਸ਼ਹੀਦ ਅਬਦੁਲ ਹਮੀਦ ਦੇ ਸਮਾਰਕ ਤੇ ਚਾਦਰ ਚੜ੍ਹਾਉਣ ਤੋਂ ਬਾਅਦ ਪਿੰਡ ਦੇ ਖੇਡ ਸਟੇਡੀਅਮ ਅੰਦਰ ਸੱਭਿਆਚਾਰਕ ਅਤੇ ਪੇਂਡੂ ਟੂਰਨਾਮੈਂਟ 9 ਸਤੰਬਰ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦੇ। ਪਰ ਪਿੰਡ ਵਾਸੀਆਂ ਨੇ ਕਿਹਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਉਸ ਤੋਂ ਬਾਅਦ ਪਿੰਡ ਦੇ ਖੇਡ ਸਟੇਡੀਅਮ ਅੰਦਰ ਵੱਡੇ ਪੱਧਰ ਤੇ ਮਨਾਇਆ ਜਾਂਦਾ ਮੇਲਾ ਬਿਲਕੁਲ ਖਤਮ ਹੋ ਕੇ ਰਹਿ ਗਿਆ ਹੈ। ਇਸ ਸੰਬੰਧੀ ਪਿੰਡ ਵਾਸੀ ਕੀ ਕਹਿੰਦੇ ਹਨ, ਸੁਣਿਓ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਦੂਰ ਸ਼ਾਟ ਮਾਰ ਲਈਏ।
ਆ ਵੇਖੋ ਇੱਧਰ। ਉਹ ਮਿਸ ਕਰ ਗਿਆ ਬੰਦਾ। ਉਹ ਬਹੁਤ ਸ਼ਾਨਦਾਰ ਪ੍ਰਦਰਸ਼ਨ। ਝਬਾਲ ਵਾਲੀ ਟੀਮ ਵੀ ਪੂਰਾ ਇਸ ਵਕਤ ਜ਼ੋਰ ਲਗਾ ਰਹੀ ਹੈ ਬਰਾਬਰੀ ਕਰਨ ਦਾ। ਬਹੁਤ ਰੋਮਾਂਚਕ ਮੈਚ।
ਹਾਂ, ਕੀ ਨਾਂ ਵੀਰ ਜੀ ਆਪਣਾ?
ਮੇਰਾ ਨਾਂ ਜੀ ਮਹਾਂਵੀਰ।
ਕਿਹੜਾ ਪਿੰਡ ਜੇ?
ਇਹੋ ਜੀ ਆਸਲ ਪਿੰਡ।
ਇਹ ਮੇਲੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਇਹੋ ਗੱਲ ਕਹਿਣਾ ਚਾਹੁੰਦਾ ਹਾਂ ਕਿ ਮੇਲਾ ਬਹੁਤ ਵਧੀਆ ਹੁੰਦਾ ਸੀ ਪਹਿਲਾਂ ਵੀ। ਅੱਛਾ। ਤੇ ਬਹੁਤ ਵਧੀਆ ਖੇਡਾਂ ਹੁੰਦੀਆਂ ਸੀ, ਕਬੱਡੀ ਹੁੰਦੀ, ਅਸੀਂ ਵੀ ਖੇਡ ਲੈਂਦੇ ਸੀ। ਅੱਛਾ। ਤੇ ਬਹੁਤ ਵਧੀਆ, ਚਲੋ ਮਾਨ ਸਨਮਾਨ ਤੇ ਮਿਲਦਾ ਹੈ ਸਾਰਿਆਂ ਵੱਲੋਂ ਆਪਾਂ ਨੂੰ। ਬਾਕੀ ਭਾਜੀ ਮੇਲਾ ਦੌਰ ਜਿਹੜੇ ਆਏ ਨਾ ਆਪਣੇ ਵੀ ਲੀਡਰ ਆਏ, ਕੋਈ ਵੀ ਆਇਆ ਹੈ ਤੇ ਮੇਲਾ ਠੱਪ ਹੋ ਗਿਆ।
ਤੇ ਕਿੰਨੇ ਸਾਲ ਹੋ ਗਏ ਮੇਲਾ ਠੱਪ ਹੋਏ ਨੂੰ?
ਇਹ ਜੀ ਸਾਨੂੰ 2 ਸਾਲ ਹੋ ਗਏ।
ਇਹ ਤੋਂ ਪਿਛਲੇ?
ਹਾਂਜੀ।
ਇਸ ਵਾਰ ਫੇਰ ਜਿਹੜਾ ਮੇਲਾ ਕਰਾਇਆ ਜਾ ਰਿਹਾ?
ਇਹ ਜੀ ਬਹੁਤ NRI ਵੀਰਾਂ ਵੱਲੋਂ ਕਰਾਇਆ ਜਾਂਦਾ, ਬਾਕੀ ਮੈਨੂੰ ਪਤਾ ਨਹੀਂ ਨਾਂ ਕਿਹਦਾ ਕਿਹਦਾ ਹੈ, ਵੀ ਜਿਹੜਾ ਵੀਰਾਂ ਨੇ ਕਰਾਇਆ ਬਹੁਤ ਮਿਹਰਬਾਨੀ ਆ। ਬਾਕੀ ਮੇਲਾ ਸਾਨੂੰ ਇੰਨਾ ਹੀ ਵੇਖਣ ਨੂੰ ਮਿਲਿਆ, ਇਹ ਵੀ ਨਹੀਂ ਪਿਛਲੀ ਵਾਰੀ ਮਿਲਿਆ ਸੀ, ਬਾਕੀ ਇੰਨਾ ਅੱਜ ਬਹੁਤ ਹੈ, ਹੁਣ ਵੀ ਬਹੁਤ ਮੇਲਾ ਵੇਖਣ ਨੂੰ ਮਿਲਿਆ ਹੈ।
ਕੋਈ ਸਰਕਾਰ
ਬਾਕੀ ਸਰਕਾਰ ਵੱਲੋਂ ਜੀ ਭਾਜੀ ਬਹੁਤ ਗ੍ਰਾਂਟ ਵਾਧੂ ਆਉਂਦੀ ਰਹੀ ਆ। ਗ੍ਰਾਂਟ ਵਾਧੂ ਆਉਂਦੀ, ਮੇਲਾ ਬਹੁਤ ਵਧੀਆ ਹੁੰਦਾ ਸੀ, ਸਾਰੀਆਂ ਟੀਮਾਂ ਦੂਰਾਂ ਦੂਰਾਂ ਤੋਂ ਆਉਂਦੀਆਂ ਸੀ ਕਿ ਮੈਂ ਤੁਹਾਨੂੰ ਕਹਿ ਨਹੀਂ ਸਕਦਾ ਕਿ ਇੱਧਰਲੀ ਸਾਈਡ ਤੋਂ, ਫਿਰੋਜ਼ਪੁਰ ਵਾਲੀ ਸਾਈਡ ਤੋਂ, ਕਿੱਥੋਂ ਦੂਰਾਂ ਦੂਰਾਂ ਤੋਂ ਆਉਂਦੇ ਸੀ। ਬਹੁਤ ਵਧੀਆ ਖੇਡਾਂ ਹੁੰਦੀਆਂ ਸੀ ਤੇ ਭਾਜੀ ਮੇਲਾ ਇੱਥੇ ਠੱਪ ਹੋ ਗਿਆ ਹੁਣ ਤੇ ਥੋੜ੍ਹਾ ਮੇਲਾ ਹੁਣ ਤਾਂ ਚਲੋ NRI।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਗੁਰਸੇਵਕ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਆਸਲ ਉਤਾੜ।
ਅੱਛਾ ਵੀਰ ਜੀ, ਇਹ ਜਿਹੜਾ ਮੇਲਾ ਕਰਾਇਆ ਜਾਂਦਾ ਸੀ, ਇਹ ਕਿਸ ਤਰ੍ਹਾਂ ਜਿਹੜਾ ਪੁਰਾਣੇ ਲੰਮੇ ਸਮੇਂ ਤੋਂ ਮੇਲਾ ਕਰਾਇਆ ਜਾਂਦਾ ਹੈ, ਇਸ ਬਾਰੇ ਵੀਰ ਹੋਣਾਂ ਨੇ ਵੀ ਦੱਸਿਆ ਕਿ 2 ਸਾਲ ਹੋ ਗਏ ਜਦੋਂ ਦੀ ਆਹ ਸਰਕਾਰ ਆਈ ਆ, ਕੋਈ ਸਹਿਯੋਗ ਪ੍ਰਸ਼ਾਸਨ ਵੱਲੋਂ ਨਹੀਂ ਦਿੱਤਾ ਗਿਆ। ਇਸ ਵਾਰ ਮੇਲਾ ਕਿਸ ਤਰ੍ਹਾਂ ਜਿਹੜਾ ਕਰਾਇਆ ਜਾ ਰਿਹਾ ਹੈ?
ਇਸ ਵਾਰ ਵੀਰ ਜੀ ਮੇਲਾ ਜੋ ਵੀ ਕਰਾਇਆ ਗਿਆ ਹੈ, ਇਹ NRI ਵੀਰ ਜੋ ਬਾਹਰ ਗਏ ਹੋਏ ਆ ਤੇ ਕੁਝ ਜੋ ਪਿੰਡ ਦੇ ਪਲੇਅਰਸ ਹੈ, ਸਾਰਿਆਂ ਦੇ ਸਹਿਯੋਗ ਨਾਲ ਹੋਇਆ ਹੈ। ਕੁਝ ਮੁੰਡਿਆਂ ਨੇ ਉਗਰਾਹੀ ਕੀਤੀ ਹੋਈ ਹੈ ਪਿੰਡ ਦੇ ਵਿੱਚੋਂ, ਦੁਕਾਨਾਂ ਵਾਲਿਆਂ ਤੋਂ ਜੋ ਦੇ ਸਕਦੇ ਸੀ ਕਿ ਇਹਨਾਂ ਤੋਂ ਉਮੀਦ ਹੈ, ਜੋ ਸਪੋਰਟਸ ਨੂੰ ਪਿਆਰ ਕਰਦੇ ਹਨ। ਜੀ। ਤੇ ਇਸ ਕਰਕੇ ਉਹਨਾਂ ਤੋਂ ਉਗਰਾਹੀ ਦੇ ਨਾਲ ਹੀ ਇਹ ਸਾਰਾ ਜੋ ਪ੍ਰਬੰਧ ਤੁਸੀਂ ਵੇਖ ਰਹੇ ਹੋ, ਇਹ ਸਭ ਕੀਤਾ ਗਿਆ ਹੈ ਤੇ ਮੁੰਡਿਆਂ ਨੇ ਕਾਫੀ ਸਾਰੀ ਮਿਹਨਤ ਕੀਤੀ ਹੈ ਗਰਾਊਂਡ ਬਣਾਉਣ ਦੇ ਵਿੱਚ।
ਅੱਗੇ ਕਿੰਨੀ ਤਰੀਕ ਤੋਂ ਮੇਲਾ ਸ਼ੁਰੂ ਹੁੰਦਾ ਹੈ ਤੇ ਕਿੰਨੀ ਦੇਰ ਸਮਾਪਤ ਹੁੰਦਾ ਹੈ? ਜਿੱਦਾਂ
ਅੱਗੇ ਸ਼ਾਇਦ ਮੇਰੀ ਨੌਲੇਜ ਦੇ ਵਿੱਚ 7, 8 ਤੇ 9, 3 ਦਿਨ ਮੇਲਾ ਚੱਲਦਾ ਹੁੰਦਾ ਸੀ। ਤੇ ਇਸ ਵਾਰ ਥੋੜ੍ਹਾ 6-7 ਨੂੰ ਖੇਡਾਂ ਕਰਾ ਰਹੇ ਬੰਦੇ ਤੇ 9 ਤਰੀਕ ਨੂੰ।
ਅੱਗੇ ਨਾਲ ਸੱਭਿਆਚਾਰ ਮੇਲਾ ਵੀ ਹੁੰਦਾ ਹੈ।
ਹਾਂਜੀ, ਅੱਗੇ ਸੱਭਿਆਚਾਰ ਮੇਲਾ ਵੀ ਹੁੰਦਾ ਸੀ, ਸ਼ਾਇਦ ਕਿਸੇ ਕਾਰਨਾਂ ਕਾਰਨ ਉਹ ਨਹੀਂ ਲੱਗ ਸਕਿਆ। ਤੇ ਇਸ ਵਾਰ ਜੋ ਮੁੰਡੇ ਕਰਕੇ ਆਪਣਾ ਜੋ ਸਪੋਰਟਸ ਨੂੰ ਪਿਆਰ ਕਰਦੇ ਹਨ ਤੇ ਖੇਡਦੇ ਹਨ ਕਿ ਅਸੀਂ ਕਰਾਉਣਾ।
ਲੰਮੇ ਸਮੇਂ ਤੋਂ ਜਿਸ ਤਰ੍ਹਾਂ ਜਿਹੜਾ ਸਾਰਾ ਸਾਲ ਬੱਚੇ ਮਿਹਨਤ ਕਰਦੇ ਸੀ, ਕਿਉਂਕਿ ਉਤਸ਼ਾਹ ਵੀ ਹੁੰਦਾ ਸੀ ਮੇਲੇ ਪ੍ਰਤੀ ਕਿ ਮੇਲਾ ਹੋਣਾ, ਉੱਥੇ ਆਪਦਾ ਜਿਹੜਾ ਖੇਡਾਂ ਪ੍ਰਤੀ ਦਿਖਾਉਂਦੇ ਸੀ। ਲੱਗਦਾ ਕਿ ਉਹਦੇ ਨਾਲ ਜਿਹੜੀਆਂ ਪ੍ਰਸ਼ਾਸਨ ਨਹੀਂ ਇਸ ਤਰ੍ਹਾਂ ਮਦਦ ਕਰਦਾ, ਉਮੀਦਾਂ ਵੀ ਟੁੱਟਦੀਆਂ ਬੱਚਿਆਂ ਦੀਆਂ।
ਹਾਂਜੀ, ਉਹ ਉਮੀਦਾਂ ਤੇ ਟੁੱਟਦੀਆਂ ਹੀ ਜੀ। ਬੱਚੇ ਫਿਰ ਤੁਹਾਨੂੰ ਪਤਾ ਹੀ ਆ ਕਿ ਬੱਚਿਆਂ ਦਾ ਜਿੰਨਾ ਉਹਨਾਂ ਨੂੰ ਪ੍ਰੋਤਸਾਹਨ ਕਰਾਂਗੇ ਆਪਾਂ ਤੇ ਬੱਚੇ ਚੰਗੀ ਚੀਜ਼ ਵੱਲ ਵਧਣਗੇ, ਤੇ ਨਹੀਂ ਤੇ ਫਿਰ ਨਸ਼ੇ ਦਾ ਪੱਤੇ ਤੇ ਹੈ ਹੀ, ਉਹਨਾਂ ਵੱਲ ਜਾਣਗੇ। ਤੇ ਜਿੰਨਾ ਆਪਾਂ ਪਿੰਡ ਵਾਲੇ ਉਹਨਾਂ ਨੂੰ ਰਲ ਕੇ ਸਪੋਰਟ ਕਰਾਂਗੇ ਤੇ
ਹੁਣ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂ?
ਸ਼ਾਇਦ ਪ੍ਰਸ਼ਾਸਨ ਵੱਲੋਂ ਮੇਰੇ ਹਿਸਾਬ ਨਾਲ ਕੋਈ ਸਹਿਯੋਗ ਨਹੀਂ ਦਿੱਤਾ ਗਿਆ ਇਸ ਵਾਰ।
ਇਸ ਵਾਰ। ਕੋਈ ਵੱਡਾ ਅਧਿਕਾਰੀ ਜਾਂ ਗਵਰਨਮੈਂਟ ਦਾ ਆਇਆ ਹੋਵੇ ਜਾਂ?
ਨਹੀਂ ਜੀ, ਗੌਰਮੈਂਟ ਦਾ ਅੱਜ ਹੀ ਖੇਡਾਂ ਸ਼ੁਰੂ ਹੋਈਆਂ, ਸਵੇਰ ਤੱਕ ਤਾਂ ਕੋਈ ਨਹੀਂ ਆਇਆ ਵੱਡਾ ਅਧਿਕਾਰੀ।
ਇਸ ਤੋਂ ਪਹਿਲਾਂ ਵੀ ਨਹੀਂ ਤੁਹਾਡੇ ਨਾਲ ਜਿਹੜਾ ਪ੍ਰਬੰਧਕ ਕਮੇਟੀ ਨਾਲ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ?
ਨਹੀਂ, ਸ਼ਾਇਦ ਨਹੀਂ, ਕਿਸੇ ਨੇ ਨਹੀਂ।
ਇਹ ਵੀਰ ਜੀ, ਪਿੰਡ ਆਸਲ ਉਤਾੜ ਵਿਖੇ 1965 ਦੀ ਜੰਗ ਦੇ ਸ਼ਹੀਦਾਂ ਦੀ ਯਾਦ 'ਚ ਹਰ ਸਾਲ ਮੇਲਾ ਮਨਾਇਆ ਜਾਂਦਾ, ਤੇ ਮਤਲਬ ਹੁਣ ਕੀ ਪਰੇਸ਼ਾਨੀ ਆਈ ਹੈ ਜੀ?
ਇਹ ਜੀ ਮੇਲਾ 1965 ਦੇ ਅਬਦੁਲ ਹਮੀਦ ਤੇ ਉਹਨਾਂ ਦੇ ਸਾਥੀ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਬੜੇ ਲੰਮੇ ਸਮੇਂ ਤੋਂ ਉਦੋਂ ਦਾ ਹੀ ਮਨਾਇਆ ਜਾ ਰਿਹਾ। ਸਾਲ ਬਾਅਦ ਸਾਲਾਨਾ ਬਰਸੀ ਜਿਹੜੀ ਹੈ ਸ਼ਹੀਦਾਂ ਦੀ ਮਨਾਈ ਜਾਂਦੀ ਹੈ। ਤੇ ਇਹ ਮੇਲਾ ਜਿਹੜਾ ਆਰਮੀ ਦੇ ਅੰਡਰ ਸੀ ਤੇ ਬਹੁਤ ਹੀ ਵਧੀਆ ਜਿਹੜਾ ਮੇਲਾ ਲੱਗਦਾ ਰਿਹਾ ਹੈ। ਇੱਥੇ ਆਰਮੀ ਕੈਂਪ ਵੀ ਲੱਗਦਾ ਰਿਹਾ, ਦਵਾਈਆਂ ਦਾ, ਕੰਟੀਨ ਵਗੈਰਾ ਤੇ ਸਪੋਰਟਸ ਵੀ ਹੁੰਦੇ, ਗੇਮਾਂ ਵੀ ਹੁੰਦੀਆਂ ਰਹੀਆਂ ਫੌਜ ਦੇ ਅੰਡਰ। ਮਤਲਬ 4-5 ਦਿਨ ਤੋਂ ਮੇਲਾ ਇਹ 2-3 ਤਰੀਕ ਤੋਂ ਸ਼ੁਰੂ ਹੋ ਜਾਂਦਾ, 4-5 ਦਿਨ ਇਹ ਮੇਲਾ ਲੱਗਦਾ ਰਿਹਾ। ਤੇ ਜਿਉਂ-ਜਿਉਂ ਇਹ ਮੇਲਾ ਸਿਆਸੀ ਬੰਦਿਆਂ ਦੀ ਭੇਟ ਚੜ੍ਹਦਾ ਗਿਆ ਹੈ, ਮਤਲਬ ਪਿਛਲੀਆਂ ਜੋ ਕੁਛ ਪੰਚਾਇਤਾਂ ਰਹੀਆਂ ਉਹਨਾਂ ਦੀਆਂ ਨਲਾਇਕੀਆਂ ਕਾਰਨ ਤੇ ਕੁਛ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਪਿਛਲੀਆਂ ਦੇ, ਤੇ ਮੇਲਾ ਜਿਹੜਾ ਦਿਨੋਂ ਦਿਨ ਖਤਮ ਹੁੰਦਾ ਰਿਹਾ ਹੈ।
ਹੁਣ ਇਹ ਕਦੋਂ ਦਾ ਜਿਹੜਾ ਮੇਲਾ ਇਹ ਨਹੀਂ ਲੱਗਾ ਪਿੱਛੇ?
ਇਹ ਆ 2 ਸਾਲ ਮੇਲਾ ਬਿਲਕੁਲ ਨਹੀਂ ਲੱਗਾ, ਪਿਛਲੇ 2 ਸਾਲਾਂ ਤੋਂ ਜਦੋਂ ਦੀ ਆਮ ਆਦਮੀ ਸਰਕਾਰ ਬਣੀ ਆ। ਹਾਂਜੀ। ਤੇ ਜਿਹੜੀਆਂ ਪੰਚਾਇਤਾਂ ਸੀਗੀਆਂ ਪੁਰਾਣੀਆਂ ਕਾਂਗਰਸ ਦੀਆਂ, ਹਾਂ, ਤੇ ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜਾ ਪੈਸਾ ਧੇਲਾ ਇਹਦਾ ਨਹੀਂ ਮਿਲਿਆ, ਅਸੀਂ ਤਾਂ ਆਪ ਨਹੀਂ ਮੇਲਾ ਲਵਾ ਸਕਦੇ। ਤੇ ਜਿਹੜੇ ਆਮ ਆਦਮੀ ਦੇ ਵਰਕਰ ਸੀ, ਉਹਨਾਂ ਨੇ ਇੱਕ ਸਾਲ ਪਹਿਲੇ ਸਾਲ ਲਵਾਇਆ ਕੋਲੋਂ ਪੈਸੇ ਲਾ ਕੇ, ਕੋਈ ਥੋੜ੍ਹੇ ਬਹੁਤੇ ਹੈਲਪ ਮਿਲੀ ਆ।
ਪਹਿਲੇ ਸਾਲ ਵੀ ਕੋਈ ਨਾ ਸੱਭਿਆਚਾਰ ਸੀ, ਨਾ ਕੋਈ ਖੇਡਾਂ ਦਾ, ਉਹ ਬਹਾਦਰ ਨਗਰੋਂ ਫ੍ਰੀ ਵਾਲੀਆਂ ਟੀਮਾਂ ਲਿਆ ਕੇ ਕਰਾਇਆ ਹੈ।
ਹਾਂਜੀ, ਹਾਂਜੀ, ਉਹ ਫਿਰ ਇਹਨਾਂ ਵੀ ਬੱਚਿਆਂ ਨੂੰ ਸਾਰਾ ਸਾਲ ਬੱਚੇ ਮਿਹਨਤ ਕਰਦੇ ਆ ਵੀ ਇਹੋ ਦਿਨ ਵੇਂਹਦੇ ਆ ਵੀ ਸਾਲ ਬਾਅਦ ਅਸੀਂ ਖੇਡਣਾ ਹੈ, ਤੇ ਉਹ ਵੀ ਜਿਹੜਾ ਉਹਨਾਂ ਦੀਆਂ ਆਸਾਂ ਤੇ ਪਾਣੀ ਫਿਰ ਜਾਂਦਾ ਹੈ ਵੀ ਇਹ ਬੱਚੇ ਨੂੰ ਉਤਸ਼ਾਹ ਹੁੰਦਾ ਵੀ ਮੈਂ ਖੇਡੂੰਗਾ, ਕੋਈ ਫਸਟ ਆਊਂਗਾ, ਕੋਈ ਪ੍ਰਾਈਜ਼ ਲਵਾਂਗੇ, ਜਾਂ ਬੱਚੇ ਦਾ ਹੌਸਲਾ ਵੱਧਦਾ ਹੈ। ਤੇ ਗੇਮਾਂ
ਜਿਹੜੇ ਇਹ ਪਿੰਡ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਦੇ ਹੁੰਦੇ ਪੈਸੇ, ਪਹਿਲਾਂ ਉਹ 'ਚੋਂ ਹੀ ਇਹ ਮੇਲਾ ਕਰਵਾਇਆ ਜਾਂਦਾ ਰਿਹਾ, ਕੀ ਗੱਲ ਇਸ ਵਾਰ ਨਹੀਂ ਉਹ 'ਚੋਂ ਕੋਈ ਕਰਵਾਇਆ?
ਹਾਂਜੀ, ਇਹ ਜਿਹੜਾ ਮੇਲਾ ਤੇ ਵੈਸੇ ਤਾਂ ਪੰਚਾਇਤ ਦੀ ਜਿਹੜੀ ਪੈਲੀ ਆ ਉਹਦੀ
ਉਹਦੀ ਕਿੰਨੀ ਕੁ ਇਨਕਮ ਸੀ ਪਿੰਡ ਦੀ?
ਇਨਕਮ ਉਹਦੀ ਇਹ ਜੀ 10 ਤੋਂ ਪਲੱਸ ਹੀ ਜਾਂਦੀ ਰਹੀ ਆ।
10 ਲੱਖ ਤੋਂ?
ਹਾਂ, 10 ਲੱਖ ਤੋਂ ਪਲੱਸ ਹੀ, 16 ਕਿੱਲੇ ਜ਼ਮੀਨ ਆ ਪੰਚਾਇਤ ਦੀ। ਤੇ
ਉਹ 'ਚੋਂ ਸਵਾਲ ਮੇਰਾ ਪਹਿਲਾਂ ਇਹੀ ਦੁਹਰਾਉਣਾ ਮੈਂ ਕਿ ਉਹਦੇ 'ਚੋਂ ਮੇਲਾ ਕਰਵਾਇਆ ਜਾਂਦਾ, ਇਹੀ ਸਹਿਯੋਗ ਕੀਤਾ ਜਾਂਦਾ, ਇਸ ਵਾਰ ਨਹੀਂ ਕੀਤਾ ਗਿਆ ਜਾਂ ਇਸ ਤੋਂ 2 ਸਾਲ ਪਹਿਲਾਂ?
ਨਹੀਂ, ਇਸ ਸਮੇਂ ਜਿਹੜੀ ਆ ਨਵੀਂ ਸਰਕਾਰ ਬਣੀ ਆ ਵੀ ਇਹਨਾਂ ਨੇ ਜਿਹੜਾ ਨਹੀਂ ਸਹਿਯੋਗ ਦਿੱਤਾ ਵੀ ਇਹ ਪੰਚਾਇਤ ਦੀ ਪੈਲੀ ਦੇ ਪਤਾ ਨਹੀਂ ਪੈਸੇ ਨਾ ਤਾਂ ਪਿੰਡ ਤੇ ਹੀ ਲੱਗੇ ਆ ਤੇ ਨਾ ਸਾਨੂੰ ਮੇਲੇ ਵਾਸਤੇ ਮਿਲੇ ਆ।
13 ਕੁ ਲੱਖ ਰੁਪਈਆ ਆਂਦੇ।
ਹਾਂਜੀ, 13 ਲੱਖ ਰੁਪਈਆ ਆਇਆ ਤੇ ਅਸੀਂ ਕੋਸ਼ਿਸ਼ ਵੀ ਕੀਤੀ ਆ।
ਤੁਸੀਂ ਗਏ ਪ੍ਰਸ਼ਾਸਨ ਕੋਲ ਗਏ?
ਹਾਂਜੀ, ਅਸੀਂ ਮਿਲੇ ਐਮਐਲਏ ਸਾਹਿਬ ਨੂੰ, ਉਹਨਾਂ ਨੇ ਕਿਹਾ ਡੀਸੀ ਸਾਹਿਬ ਨੂੰ ਮਿਲੋ। ਡੀਸੀ ਸਾਹਿਬ ਕੋਲ ਗਏ, ਉਹਨਾਂ ਨੇ ਜਿੱਥੇ ਸਾਨੂੰ ਮਤਲਬ ਉਹਨਾਂ ਦਾ ਬਣਦਾ ਸੀ ਉਹਨਾਂ ਨੇ ਸਾਈਨ ਵਗੈਰਾ ਕੀਤੇ ਆ। ਤੇ ਇੱਥੋਂ ਬੀਡੀਓ ਸਾਹਿਬ ਵੀ, ਉਹਨਾਂ ਵੀ ਸਾਡਾ ਸਾਥ ਦਿੱਤਾ ਹੈ, ਉਹਨਾਂ ਚੈੱਕ ਵੀ ਕੱਟ ਕੇ ਦਿੱਤੇ ਆ, ਤੇ ਪਰ ਸਾਡੇ ਜਿਹੜੇ ਪਿੰਡ ਦੇ ਖਾਤੇ ਆ ਪੰਚਾਇਤ ਦੇ, ਉਹਨਾਂ ਦੇ ਵਿੱਚ ਪੈਸਾ ਹੀ ਨਹੀਂ ਹੈਗਾ।
ਅੱਛਾ, ਉਹਨਾਂ 'ਚ ਪੈਸਾ ਨਹੀਂ ਹੈਗਾ?
ਹਾਂਜੀ, ਚੈੱਕ ਮਤਲਬ ਉਹਨਾਂ ਨੇ ਸਾਰੀ ਜਿਹੜੀ ਆ ਉਹਦਾ ਕਾਰਵਾਈ ਕੀਤੀ ਆ, ਸੈਕਟਰੀ ਤੋਂ ਲੈ ਕੇ ਥੱਲੇ ਸਾਈਨ ਹੋਏ ਆ, ਫਿਰ ਬੀਡੀਓ ਸਾਹਿਬ ਦੇ ਵੀ ਹੋਏ ਆ।
ਚੈੱਕ ਕਿਹਨੇ ਕੱਟ ਕੇ ਦਿੱਤਾ ਹੈ? ਚੈੱਕ ਤੁਹਾਨੂੰ ਵੈਸੇ ਦਿੱਤਾ ਕਿਹਨੇ, ਬੀਡੀਓ ਸਾਹਿਬ ਨੇ?
ਬੀਡੀਓ ਸਾਹਿਬ ਨੇ ਦਿੱਤਾ। ਤੇ ਐਮਐਲਏ ਸਾਹਿਬ ਦੇ ਪੀਏ ਸਾਹਿਬ ਦਾ ਫੋਨ ਆਇਆ ਬੀਡੀਓ ਸਾਹਿਬ ਨੂੰ, ਉਹਨਾਂ ਨੇ ਫਿਰ ਅੱਗੇ ਕਾਰਵਾਈ ਕੀਤੀ ਆ। ਅੱਛਾ। ਉਹ ਚੈੱਕ ਜਿਹੜਾ ਹੈ ਉਹ ਸਾਡਾ ਮਤਲਬ ਰਿਜੈਕਟ, ਉਹ ਕੈਂਸਲ ਹੋ ਗਿਆ, ਉਹਦੇ ਵਿੱਚ ਪੇਮੈਂਟ ਨਹੀਂ ਹੈਗੀ।
ਇਹ ਖਾਤੇ 'ਚ, ਪਿੰਡ ਦੇ ਪੰਚਾਇਤੀ ਖਾਤੇ 'ਚ ਪੈਸਾ ਨਹੀਂ
ਹਾਂਜੀ, ਨਹੀਂ ਹੈਗਾ। ਦੋ ਖਾਤੇ ਚੈੱਕ ਦੋਵਾਂ 'ਚ।
ਜਿਹੜਾ ਆਹ ਮੇਲਾ ਹੈ ਹੁਣ ਟੂਰਨਾਮੈਂਟ, ਇਹ ਕੌਣ ਕਰਾ ਰਿਹਾ ਜੀ?
ਇਹ ਜੀ ਆ ਪਹਿਲਾਂ ਤਾਂ ਜਿਹੜੇ ਬਿਲਕੁਲ ਮਤਲਬ ਮੇਲਾ ਖਤਮ ਹੀ ਆ, ਐਨਆਰਆਈ ਸਾਡੇ ਪਿੰਡ ਦੇ ਮੁੰਡੇ ਆ, ਉਹਨਾਂ ਦੇ ਸਹਿਯੋਗ ਨਾਲ ਉਹਨਾਂ ਨੇ ਪੋਸਟ ਪਾਈ, ਉਹਨਾਂ ਨੇ ਆ ਫੁੱਟਬਾਲ ਦਾ ਟੂਰਨਾਮੈਂਟ ਜਿਹੜਾ ਸ਼ੁਰੂ ਕਰਾਇਆ। ਤੇ ਉਹਨਾਂ ਨੇ ਵੇਖ ਕੇ ਫਿਰ ਜਿਹੜੇ ਆਮ ਆਦਮੀ ਦੇ ਵਰਕਰ ਸੀ, ਇਹਨਾਂ ਨੇ ਹਿਲਜੁਲ ਕੀਤੀ ਆ ਤੇ ਇਹਨਾਂ ਨੇ ਪਹੁੰਚ ਕੀਤੀ ਆ ਸਰਕਾਰ ਤੱਕ, ਐਮਐਲਏ ਸਾਹਿਬ ਤੱਕ। ਤੇ ਅਜੇ ਤੱਕ ਸਾਨੂੰ ਮਤਲਬ ਕੋਈ ਉੱਧਰੋਂ ਰਿਸਪੌਂਸ ਨਹੀਂ ਮਿਲਿਆ।
ਕੋਈ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਵੇ?
ਨਹੀਂ, ਕੋਈ ਨਹੀਂ ਪਹੁੰਚਿਆ ਇੱਥੇ। ਮਤਲਬ ਵੀ ਇਹ ਨੈਸ਼ਨਲ ਲੈਵਲ ਦਾ ਮੇਲਾ ਰਿਹਾ, ਸ਼ਹੀਦਾਂ ਦਾ ਮੇਲਾ ਹੈ। ਤੇ ਇੱਥੇ
ਜਦੋਂ ਪਹਿਲੀਆਂ ਸਰਕਾਰਾਂ ਆਉਂਦੀਆਂ ਸੀ, ਕਿਹਾ ਜਾਂਦਾ ਸੀ ਕਿ ਮੁੱਖ ਮੰਤਰੀ ਤੱਕ ਇੱਥੇ ਜਿਹੜੇ ਅਹੁਦੇਦਾਰ ਪਹੁੰਚਦੇ ਸੀਗੇ।
ਆਉਂਦੇ ਰਹੇ ਆ ਜੀ ਬਹੁਤ। ਆਹ ਸੀਨੀਅਰ ਪੱਤਰਕਾਰ ਸਾਹਿਬ ਨੇ ਸਾਡੇ ਨਾਲ, ਇਹਨਾਂ ਨੂੰ ਪਤਾ ਹੈ, ਆਉਂਦੇ ਰਹੇ ਇੱਥੇ। ਬਹੁਤ ਵੱਡਾ ਮੇਲਾ ਲੱਗਦਾ ਰਿਹਾ ਤੇ ਮੁੱਖ ਮੰਤਰੀ ਸਾਹਿਬ ਆਉਂਦੇ ਰਹੇ ਆ, ਐਮਪੀ ਵਗੈਰਾ, ਮਤਲਬ ਚੰਗੀ ਮਤਲਬ ਵਧੀਆ ਮੇਲਾ ਲੱਗਦਾ ਰਿਹਾ ਹੈ। ਤੇ ਸੱਭਿਆਚਾਰਕ ਮੇਲਾ ਹੁੰਦਾ ਸੀ ਤੇ ਟੂਰਨਾਮੈਂਟ ਹੁੰਦੇ ਸੀ। 9 ਤਰੀਕ ਨੂੰ ਜਿਹੜਾ ਮਤਲਬ ਰੰਗਾ ਰੰਗ ਪ੍ਰੋਗਰਾਮ, ਕਲਾਕਾਰ ਲੱਗਦੇ ਸੀ ਉਸ ਸਮੇਂ, ਮਤਲਬ ਚੀਫ ਗੈਸਟ ਦੇ ਤੌਰ ਤੇ ਮਤਲਬ।
ਜਿਸ ਤਰ੍ਹਾਂ ਭੱਟੀ ਸਾਹਿਬ ਨੇ ਵੀ ਸਵਾਲ ਕੀਤਾ ਕਿ 13 ਕੁ ਲੱਖ ਰੁਪਈਆ ਪੰਚਾਇਤੀ ਬੋਲੀ ਦਾ ਸੀ, ਤੁਸੀਂ ਜਦੋਂ ਚੈੱਕ ਕਰਾਇਆ ਤੇ ਪੰਚਾਇਤ ਖਾਤੇ 'ਚ ਪੈਸੇ ਹੀ ਨਹੀਂ ਹੈਗੇ, ਉਸ ਤੋਂ ਬਾਅਦ ਕਿਹਦੇ ਨਾਲ ਗੱਲਬਾਤ ਤੁਸੀਂ ਕੀਤੀ ਬਾਅਦ 'ਚ?
ਫਿਰ ਅਸੀਂ ਮਤਲਬ ਪੀਏ ਸਾਹਿਬ ਨਾਲ ਕੀਤੀ ਆ।
ਕੀ ਨਾਂ ਉਹਨਾਂ ਦਾ?
ਹੀਰਾ ਸਿੰਘ, ਉਹਨਾਂ ਨਾਲ ਗੱਲਬਾਤ ਕੀਤੀ ਆ। ਤੇ ਉਹਨਾਂ ਨੇ ਅਗਾਂਹ ਅੱਗੇ ਮਤਲਬ ਸੈਕਟਰੀ ਸਾਹਿਬ ਨੂੰ ਪੁੱਛਿਆ ਹੈ ਤੇ ਉਹ ਇੱਕ ਖਾਤੇ ਦੀ ਜਿਹੜੀ ਆ ਚੈੱਕ ਬੁੱਕ ਨਹੀਂ ਲੱਭ ਰਹੀ। ਹੁਣ ਉਹ ਤੋਂ ਸਾਨੂੰ ਪਤਾ ਲੱਗੂਗਾ, ਹੁਣ ਅਸੀਂ ਵੀ ਉਹ ਜਿਹੜੀ ਕਾਰਵਾਈ ਕਰਾਵਾਂਗੇ ਵੀ ਆਰਟੀਆਈ ਪਾਵਾਂਗੇ, ਅਸੀਂ ਲਵਾਂਗੇ ਹਿਸਾਬ ਕਿ ਸਾਡੇ ਜਿਹੜੇ ਪੰਚਾਇਤ ਦੀ ਪੈਲੀ ਦੇ ਪੈਸੇ ਗਏ ਤੇ ਗਏ ਕਿੱਥੇ ਆ।
ਠੀਕ ਹੈ, ਧੰਨਵਾਦ।
ਬਹੁਤ।
ਤਰਲੋਚਨ ਸਿੰਘ, ਸਾਬਕਾ ਸਰਪੰਚ ਆਸਲ ਉਤਾੜ, ਜ਼ਿਲ੍ਹਾ ਤਰਨਤਾਰਨ।
ਆਪਣਾ ਸਰਪੰਚ ਸਾਹਿਬ, ਤੁਹਾਡੇ ਪਿੰਡ ਆਸਲ ਉਤਾੜ ਦੇ ਵਿੱਚ ਸੰਨ 1965, 1971 ਦੀ ਸ਼ਹੀਦਾਂ ਦੀ ਯਾਦ ਦੇ ਵਿੱਚ ਸਤੰਬਰ ਮਹੀਨੇ ਦੇ ਵਿੱਚ ਮੇਲਾ ਮਨਾਉਂਦੇ ਰਹੇ ਆ ਤੇ ਪਿਛਲੇ ਕੋਈ ਸਮੇਂ ਤੋਂ ਜਿਹੜਾ ਮੇਲਾ ਨਹੀਂ ਮਨਾਇਆ ਜਾ ਰਿਹਾ, ਕੀ ਤੁਸੀਂ ਸਮਝਦੇ ਕੀ ਕਾਰਨ ਹੈ ਤੇ ਕਿਉਂ ਨਹੀਂ ਮਨਾਇਆ ਜਾ ਰਿਹਾ?
ਇਹ ਮੇਲਾ ਸਰਕਾਰ ਦੇ ਅਧੀਨ ਮਨਾਇਆ ਜਾ ਰਿਹਾ ਹੈ। 1965 ਤੋਂ ਲੈ ਕੇ ਜਿਹੜੇ ਸ਼ਹੀਦ ਸਿੰਘ ਹੋਏ ਆ ਆਰਮੀ ਦੇ ਅਬਦੁਲ ਹਮੀਦ, ਉਹਨਾਂ ਦੇ ਨਾਂ ਦੀ ਯਾਦਗਾਰ 'ਚ ਮੇਲਾ ਮਨਾਇਆ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀ ਹੀ ਬਦੌਲਤ, ਉਹਨਾਂ ਦਾ ਹੀ ਸਿਹਰਾ ਅੱਜ ਆਪਾਂ ਇਸ ਧਰਤੀ ਦੇ ਪੰਜਾਬ 'ਚ ਬੈਠੇ ਹਾਂ, ਉਹਦਾ ਨਿੱਘ ਮਾਣਦੇ ਪਏ ਹਾਂ।
5 ਸਾਲ ਤੁਸੀਂ ਸਰਪੰਚ ਰਹੇ, ਕਾਂਗਰਸੀ ਹਕੂਮਤ ਰਹੇ, ਉਦੋਂ ਮੇਲਾ ਮਨਾਇਆ ਜਾਂਦਾ?
ਬੜੀ ਸ਼ਰਧਾ ਨਾਲ, ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਸਾਰਿਆਂ ਨੂੰ ਘਰ ਘਰ ਮੈਸੇਜ ਭੇਜਿਆ ਜਾਂਦਾ, ਜ਼ਰੂਰ ਸ਼ਹੀਦ ਅਬਦੁਲ ਹਮੀਦ ਦੇ ਮੇਲੇ 'ਤੇ ਪਹੁੰਚੋ, ਆਦਿ ਦੀ ਯਾਦਗਾਰ ਦਿਨ ਮਨਾਇਆ ਜਾਵੇ।
ਹੁਣ ਕਿੰਨੇ ਚਿਰ ਤੋਂ ਇਹ ਮੇਲਾ ਮਤਲਬ ਜਿਹੜਾ ਨਹੀਂ ਮਨਾਇਆ ਜਾ ਰਿਹਾ?
ਹੁਣ ਜੋ ਸਰਕਾਰ, ਕਾਂਗਰਸ ਸਰਕਾਰ ਬਦਲ ਗਈ ਹੈ, ਉਸ ਤੋਂ ਬਾਅਦ ਮੇਲਾ ਨਹੀਂ ਮਨਾਇਆ ਜਾ ਰਿਹਾ, ਕਿਉਂਕਿ ਸਰਕਾਰ ਦਾ ਫਰਜ਼ ਹੈ ਜਿਹੜੇ ਪਿੰਡ ਦੇ ਮੋਹਤਬਰ ਸੱਜਣ, ਐਮਐਲਏ ਸਾਹਿਬ ਕੋਲ ਜਾਣ, ਮੇਲਾ ਮਨਾਇਆ ਜਾਵੇ।
ਤੇ ਇਹ ਕਹਿੰਦੇ ਰਹੇ ਵੀ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇੱਥੋਂ ਦੇ ਲੋਕਾਂ ਦੇ ਕੋਈ ਸਹਿਯੋਗ ਨਹੀਂ, ਸਹੀ ਗੱਲ ਹੈ? ਜ਼ਿਲ੍ਹਾ ਪ੍ਰਸ਼ਾਸਨ ਕੋਈ ਸਹਿਯੋਗ ਨਹੀਂ ਕਰ ਰਿਹਾ?
ਜ਼ਿਲ੍ਹਾ ਪ੍ਰਸ਼ਾਸਨ ਦੇ ਜਾ ਕੇ ਮੰਗ ਕਰਨਗੇ ਨਾ, ਆਮ ਪਾਰਟੀ ਦੇ ਆਦਮੀ ਬੰਦੇ ਜਾਣਗੇ, ਫੇਰ ਹੀ ਪ੍ਰਸ਼ਾਸਨ ਮੰਗ ਦਊਗਾ, ਪਹਿਲਾਂ ਥੋੜ੍ਹਾ ਦੇ ਸਕਦਾ।
ਤੁਸੀਂ ਮਤਲਬ ਆਪਣੇ ਟਾਈਮ ਤੇ ਪ੍ਰਸ਼ਾਸਨ ਦਾ ਸਹਿਯੋਗ ਲੈਂਦੇ ਰਹੇ ਜੀ?
ਹਾਂ, ਪੂਰਾ ਪੂਰਾ ਦਿਲੋਂ ਸਹਿਯੋਗ ਦਿੰਦੇ ਰਹੇ ਆ, ਹੱਦ ਤੋਂ ਵੱਧ ਸਹਿਯੋਗ ਦਿੰਦੇ ਰਹੇ, ਲੋੜ ਤੋਂ ਵੀ ਜ਼ਿਆਦਾ। ਇੱਕ ਚੀਜ਼ ਮੰਗਦੇ, ਦੋ ਦਿੰਦੇ ਰਹੇ ਆ।
ਸਾਹਿਬ, ਜਿਹੜਾ ਅਬਦੁਲ ਹਮੀਦ ਸ਼ਹੀਦ ਜਿਹੜੇ ਨੇ, ਉਹਨਾਂ ਦਾ ਮੇਲਾ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਜੀ। ਇਸ ਸਮੇਂ ਜਿਹੜੀ ਪਿੰਡ ਆਸਲ ਉਤਾੜ ਦੇ ਵਿੱਚ ਮੇਲੇ ਦੀ ਸਥਿਤੀ ਹੈ, ਉਹ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇੱਦਾਂ ਜੀ, ਸ਼ਹੀਦ ਅਬਦੁਲ ਹਮੀਦ 1965 ਦੀ ਜੰਗ ਦੇ ਵਿੱਚ ਜਿਹਨਾਂ ਪਰਮਵੀਰ ਚੱਕਰ ਪ੍ਰਾਪਤ ਕੀਤਾ ਸੀਗਾ, ਉਹਨਾਂ ਦੀ ਬਦੌਲਤ ਹੀ ਸਾਡੇ ਸਾਰੇ ਪਿੰਡ ਅੱਜ ਇੱਥੇ ਜਿਹੜੇ ਅਮਨ ਸ਼ਾਂਤੀ ਨਾਲ ਰਹਿ ਰਹੇ ਆ, ਕਿਉਂਕਿ ਉਹਨਾਂ ਨੇ ਸ਼ਹੀਦੀਆਂ ਦੇ ਕੇ ਤੇ ਸਾਨੂੰ ਸੁੱਖ ਪ੍ਰਾਪਤ ਕਰਾਇਆ ਜੀ। ਤੇ ਅਸੀਂ ਤਾਂ ਜਿਹੜੀ ਵੀ ਸਰਕਾਰ ਪਹਿਲਾਂ ਵੀ ਆਉਂਦੀ ਸੀ, ਉਹ ਹੀ ਦਿਨ ਮਨਾਉਂਦੇ ਸ਼ਹੀਦਾਂ ਦਾ। ਤੇ 5 ਸਾਲ ਜਦੋਂ ਕਾਂਗਰਸ ਸਰਕਾਰ ਰਹੀ ਹੈ, ਜਾਂ ਪਹਿਲਾਂ ਵੀ ਸਰਕਾਰ ਰਹਿੰਦੀ ਰਹੀ ਹੈ, ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜੰਗੀ ਪੱਧਰ ਦੇ ਉੱਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਰਹੇ ਹਾਂ। ਤੇ ਆਪਣੇ ਮੰਤਰੀ ਸਾਹਿਬ ਵੀ, ਮੁੱਖ ਮੰਤਰੀ ਸਾਹਿਬ ਵੀ ਮੇਲੇ 'ਤੇ ਆਉਂਦੇ ਰਹੇ। ਤੇ ਜਿਹੜੀ ਵੀ ਸਰਕਾਰ, ਉਹਨੂੰ ਮਨਾਉਣਾ ਵੀ ਚਾਹੀਦਾ, ਸ਼ਹੀਦਾਂ ਦੀ ਬਦੌਲਤ ਹੀ ਆਪਾਂ ਸੁੱਖ ਲੈ ਰਹੇ ਹਾਂ।
ਜੀ, ਹੁਣ ਕੀ ਕਾਰਨ ਆ ਕਿ ਕਿਹਾ ਜਾਂਦਾ ਹੈ, ਪਹਿਲਾਂ ਵੀ ਪਿੰਡ ਵਾਸੀਆਂ ਨਾਲ ਗੱਲਬਾਤ ਹੋਈ ਆ ਕਿ ਜਿਹੜਾ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਉਦੋਂ ਦਾ ਇਹ ਮੇਲਾ ਜਿਹੜਾ ਡਾਊਨ ਹੋ ਗਿਆ।
ਇਹ ਤਾਂ ਪਤਾ ਨਹੀਂ ਕੀ ਕਾਰਨ ਹੈ ਜੀ, ਪਰ ਚਾਹੀਦਾ ਤਾਂ ਹੈਗਾ ਨਾ, ਉਹ ਜਿਹੜੇ ਪਿੰਡ ਦੇ ਮੋਹਤਬਰ ਸੱਜਣ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਚਲੋ ਐਮਐਲਏ ਸਾਹਿਬ ਨੂੰ ਆਖਣ ਵੀ ਇਹ ਪਹਿਲਾਂ ਵੀ ਇੱਦਾਂ ਹੀ ਮਨਾਉਂਦੇ ਆਏ ਆ ਤੇ ਆਪਾਂ ਵੀ ਅਗਾਂਹ ਚੰਗੀ ਪੱਧਰ 'ਤੇ ਮਨਾਈਏ, ਕਿਉਂਕਿ ਅਸੀਂ ਤਾਂ ਅਬਦੁਲ ਹਮੀਦ ਦੇ ਨਾਂ ਦੇ ਉੱਤੇ, ਸ਼ਹੀਦ ਅਬਦੁਲ ਹਮੀਦ ਦੇ ਨਾਮ ਦੇ ਉੱਤੇ 5 ਕਰੋੜ ਰੁਪਈਏ ਦੀ ਲਾਗਤ ਨਾਲ ਸੀਪੈਕ ਵੀ ਮਨਜ਼ੂਰ ਕਰਾਇਆ, ਜਿਹਦਾ ਕੰਮ ਅਜੇ ਵੀ ਚੱਲ ਰਿਹਾ ਹੈ। ਉਹਦਾ ਹੁਣ ਪਹਿਲਾਂ ਥੋੜ੍ਹਾ ਜਿਹਾ ਜੋ ਸਰਕਾਰ ਚੇਂਜ ਹੋਈ, ਉਹਦੇ ਫੰਡ ਰੁਕੇ ਪਏ ਸੀ। ਹੁਣ ਉਹ ਜਿਹੜੀ ਵੀ ਮੌਜੂਦਾ ਸਰਕਾਰ, ਉਹਨਾਂ ਦਾ ਫਰਜ਼ ਬਣਦਾ ਹੁੰਦਾ ਕਿ ਉਹ ਫੰਡ ਮੁਹੱਈਆ ਕਰਾ ਕੇ ਤੇ ਉਹਨੂੰ ਪਹਿਲ ਦੇ ਆਧਾਰ 'ਤੇ ਤੇ ਸ਼ਹੀਦਾਂ ਦੇ ਨਾਮ ਤੇ ਚੀਜ਼ ਬਣ ਰਹੀ ਆ, ਉਹਨੂੰ ਚਾਲੂ ਕਰਵਾਉਣ।
ਜਿੱਦਾਂ ਅੱਗੇ ਪੇਂਡੂ ਸੱਭਿਆਚਾਰਕ ਮੇਲਾ ਹੁੰਦਾ, ਗੇਮਾਂ ਵੀ ਹੁੰਦੀਆਂ ਸੀ ਅਤੇ ਉੱਥੇ ਸਟੇਡੀਅਮ ਦੇ ਵਿੱਚ ਬਹੁਤ ਵੱਡਾ ਮੇਲਾ ਮਨਾਇਆ ਜਾਂਦਾ ਹੈ। ਹੁਣ ਉੱਥੇ ਮਤਲਬ ਬੇਰੌਣਕਾ ਜਿਹਾ। ਹੁਣ ਐਨਆਰਆਈ ਨੌਜਵਾਨਾਂ ਨੇ ਹਿੰਮਤ ਕਰਕੇ ਦੁਬਾਰਾ ਉਹ ਮੇਲਾ ਦੁਬਾਰਾ ਉਹ ਫਿਰ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਭੱਟੀ ਸਾਹਿਬ, ਇੱਦਾਂ ਵੀ ਜਿਹੜੀ ਵੀ ਸਰਕਾਰ ਹੁੰਦੀ ਹੈ ਨਾ ਜੀ, ਉਹ ਤਾਂ ਹੁਣ ਜਿਵੇਂ ਸਰਕਾਰ ਮੰਨ ਲਓ ਕਾਂਗਰਸ ਦੀ ਜਦੋਂ ਆਈ ਆ, 5 ਸਾਲ ਸਰਕਾਰ ਰਹੀ ਆ, ਜਦੋਂ ਵੀ ਸਰਕਾਰ ਆਈ ਆ, ਉਸੇ ਵੇਲੇ ਜਦੋਂ ਸਾਡੀ ਜ਼ਿੰਮੇਵਾਰੀ ਬਣ ਗਈ, ਅਸੀਂ ਕਾਂਗਰਸੀ ਹਾਂ, ਤਾਂ ਅਸੀਂ ਉਸੇ ਵੇਲੇ ਜਦੋਂ ਮੇਲਾ ਆਇਆ 9 ਸਤੰਬਰ ਨੂੰ, ਅਸੀਂ ਬੜੇ ਜੰਗੀ ਪੱਧਰ ਦੇ ਨਾਲ ਮਨਾਇਆ ਸਾਰਾ ਉਹ। ਅਤੇ ਜਿਹੜੀ ਵੀ ਸਰਕਾਰ ਹੋਣਾ, ਉਹਦਾ ਫਰਜ਼ ਬਣਦਾ ਹੈ ਵੀ ਉਹਨੂੰ ਸ਼ਹੀਦਾਂ ਦੇ ਨਾਮ ਦੇ ਉੱਤੇ ਜਿਹੜਾ ਮੇਲਾ ਲੱਗ ਰਿਹਾ, ਉਹਨੂੰ ਵਧਾਉਣਾ ਚਾਹੀਦਾ, ਘਟਾਉਣਾ ਨਹੀਂ ਚਾਹੀਦਾ।
ਚੇਅਰਮੈਨ ਸਾਹਿਬ, ਜਦੋਂ ਕਾਂਗਰਸ ਦੀ ਸਰਕਾਰ ਸੀ, ਕਿਹੜੇ ਕਿਹੜੇ ਅਜੇ ਤੱਕ ਉੱਚ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਨੇ ਜੀ ਮੇਲੇ ਨੂੰ?
ਕੈਪਟਨ ਸਾਹਿਬ ਵੀ ਇੱਥੇ ਆਏ ਆ ਜੀ ਅਤੇ ਮੰਤਰੀ ਸਾਹਿਬ ਬਥੇਰੇ ਆਏ ਆਪਣੇ, ਜਿਵੇਂ ਹੈਗੇ ਸੀਗੇ।
ਇਹ ਚੇਅਰਮੈਨ ਸਾਹਿਬ, ਹੁਣ ਜਿਵੇਂ ਮੇਲਾ ਨਹੀਂ ਮਨਾਇਆ ਜਾ ਰਿਹਾ, ਬੜਾ ਹੇਠਲਾ ਪੱਧਰ 'ਤੇ ਮੇਲਾ ਚੱਲ ਗਿਆ, ਪਿੰਡ 'ਚ ਕੀ ਪੋਜੀਸ਼ਨ ਹੈ, ਪਿੰਡ ਵਾਸੀ ਕੀ ਸੋਚਦੇ ਆ?
ਪਿੰਡ ਵਾਸੀ ਤਾਂ ਇਹੋ ਸੋਚਦੇ ਕਿ ਮੇਲਾ ਜਿਹੜਾ ਸ਼ਹੀਦਾਂ ਦਾ ਨਾਂ ਉੱਚਾ ਹੋਣਾ ਚਾਹੀਦਾ, ਵੀ ਇਹ ਜਿਹੜਾ ਨੀਵਾਂ ਗ੍ਰਾਫ ਚਲੇ ਗਿਆ, ਇਹ ਨਹੀਂ ਜਾਣਾ ਚਾਹੀਦਾ।
ਤੁਹਾਡੀ ਕੀ ਮੰਗ ਹੈ ਜੀ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਕਿ ਸਰਕਾਰ ਨੂੰ ਚਾਹੀਦਾ, ਮੌਜੂਦਾ ਸਰਕਾਰ ਨੂੰ ਚਾਹੀਦਾ ਹੈ, ਪਿੰਡ ਦੇ ਵੀ ਜਿਹੜੇ ਮੋਹਤਬਰ ਸੱਜਣ ਉਹਨਾਂ ਨੂੰ ਵੀ ਚਾਹੀਦਾ ਵੀ ਜੇ ਵੀ ਕਿਸੇ ਦੇ ਸਹਿਯੋਗ ਦੀ ਲੋੜ, ਸਾਰਾ ਪਿੰਡ ਸਹਿਯੋਗ ਕਰਨ ਲਈ ਤਿਆਰ ਆ, ਵੀ ਉਹਨੂੰ ਜੰਗੀ ਪੱਧਰ 'ਤੇ ਮਨਾਉਣਾ ਚਾਹੀਦਾ।
ਧੰਨਵਾਦ। ਬੀਡੀਓ ਸਾਹਿਬ, ਸ਼ਹੀਦ ਅਬਦੁਲ ਹਮੀਦ ਉਹਨਾਂ ਦੇ ਸਾਥੀਆਂ ਦੀ ਯਾਦ 'ਚ ਮੇਲਾ ਹਰ ਸਾਲ ਪਿੰਡ ਆਸਲ ਉਤਾੜ ਦੀ ਧਰਤੀ 'ਤੇ ਮਨਾਇਆ ਜਾਂਦਾ ਇਹ ਲੰਮੇ ਸਮੇਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਪਿੰਡ ਦੀ ਪੰਚਾਇਤ ਪਹਿਲਾਂ ਖਰਚਾ ਕਰਦੀ।
ਜੀ। ਜੀ ਜੀ।
ਹੁਣ ਪੰਚਾਇਤਾਂ ਭੰਗ ਹੋਈਆਂ ਅਤੇ ਬੋਲੀ ਦੇ ਪੈਸੇ ਪਤਾ ਲੱਗਾ ਪਿੰਡ ਤੋਂ 12 ਕੁ ਲੱਖ ਰੁਪਈਆ ਹੈਗਾ ਜੀ।
ਹਾਂਜੀ। ਜੀ।
ਪਰ ਉਹ ਮਤਲਬ ਇਸ ਵਾਰ ਫਿਰ ਜ਼ਿਲ੍ਹਾ ਪ੍ਰਸ਼ਾਸਨ ਜਾਂ ਬਲਾਕ ਵੱਲੋਂ ਕੁਤਾਹੀ ਕਿਉਂ ਵਰਤੀ ਜਾ ਰਹੀ ਹੈ ਜੀ?
ਇਹ ਦੇਖੋ ਜੀ, ਮੇਰੇ ਕੋਲ ਲੈਟਰ ਕੱਲ੍ਹ ਆਈ ਸੀਗੀ ਮਾਣਯੋਗ ਸਾਡੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਤਰਨਤਾਰਨ ਜੀ ਵੱਲੋਂ ਕਿ ਇਹ ਮੇਲਾ ਮਨਾਇਆ ਜਾਂਦਾ ਵਾ, ਜੋ ਕਿ ਸ਼ਹੀਦਾਂ ਦਾ ਵਾ, ਸ਼ਹੀਦ ਅਬਦੁਲ ਹਮੀਦ ਅਤੇ ਉਹਨਾਂ ਦੇ ਸ਼ਹੀਦ ਸਾਥੀਆਂ ਦਾ, ਜੋ 4 ਤਰੀਕ ਤੋਂ ਲੈ ਕੇ 9 ਤਰੀਕ ਤੱਕ ਚੱਲਦਾ ਵਾ।
ਹਾਂਜੀ।
ਉਹਨਾਂ ਦੇ ਵੱਲੋਂ ਕੱਲ੍ਹ ਮੈਨੂੰ ਲਿਖਿਆ ਹੋਇਆ ਆਇਆ ਸੀਗਾ ਅਤੇ ਮੈਂ ਕਾਰਵਾਈ ਅਮਲ 'ਚ ਲਿਆਂਦੀ। ਅਤੇ ਸਾਡੇ ਇੱਥੇ ਐਕਚੁਅਲ ਮੁਸ਼ਕਿਲ ਇਹ ਆ ਵੀ ਸੈਕਟਰੀ ਚੇਂਜ ਹੋ ਗਏ ਸੀਗੇ। ਸੈਕਟਰੀ ਚੇਂਜ ਹੋ ਗਏ ਅਤੇ ਸਟਾਫ ਨਾ ਹੋਣ ਦੀ ਵਜ੍ਹਾ ਕਰਕੇ ਅਸੀਂ ਮਤਲਬ ਕਿ ਪੇਮੈਂਟ ਜਿਹੜੀ ਮੇਲੇ ਦੀ ਪੇਮੈਂਟ ਕਰੀ ਜਾਂਦੀ ਆ ਉਹਨਾਂ ਦੀ, ਸਾਰੇ ਜੋ ਖਰਚਾ ਹੁੰਦਾ ਵਾ ਉਹ ਪੰਚਾਇਤ ਕਰਦੀ ਸੀ ਅਤੇ ਸਟਾਫ ਨਾ ਹੋਣ ਕਰਕੇ ਸਾਡਾ ਮਤਲਬ ਕਿ ਪੇਮੈਂਟ ਕਰਨ ਦੇ ਵਿੱਚ ਦੇਰੀ ਹੋ ਰਹੀ ਆ।
ਤੇ
ਹੁਣ ਮੇਲਾ ਪ੍ਰਸ਼ਾਸਨ ਵੱਲੋਂ ਮਨਾਇਆ ਜਾਊਗਾ ਜਾਂ ਨਹੀਂ, ਕਿੱਦਾਂ ਕੀ ਹੁਣ?
ਨਹੀਂ, ਪ੍ਰਸ਼ਾਸਨ ਵੱਲੋਂ ਮੇਲਾ ਅਸੀਂ ਜ਼ਰੂਰ ਪੇਮੈਂਟ ਜਦੋਂ ਹੀ ਮੇਰੇ ਹੱਥ ਰਾਈਟ ਚੈੱਕ ਬੁੱਕ ਆ ਗਈ, ਐਕਚੁਅਲੀ ਉਹ ਚੈੱਕ ਬੁੱਕ ਜਿਹੜੀ ਦਿੱਤੀ ਉਹਨਾਂ ਨੇ ਸਾਨੂੰ ਮਿਲੀ ਆ, ਉਹਦੇ ਵਿੱਚ ਪੈਸੇ ਨਹੀਂ ਹੈਗੇ।
ਪੈਸੇ ਤਾਂ ਨਾ ਵੀ ਉਹ ਪੰਚਾਇਤ ਦੇ ਖਾਤੇ 12-13 ਲੱਖ ਰੁਪਏ
ਜਿਹੜਾ ਸੈਕਟਰੀ ਸੀ ਨਾ, ਜਿਹੜਾ ਬਦਲ ਗਿਆ ਉਹ ਸੈਕਟਰੀ, ਹਾਂਜੀ। ਉਹਦੇ ਕੋਲ ਸੀਗਾ ਸਾਰਾ ਰਿਕਾਰਡ, ਤੇ ਉਹਦੇ ਨਾਲ ਗੱਲ ਕੀਤੀ ਆ ਤੇ ਉਹ ਕਹਿੰਦਾ ਮੈਂ ਸ਼ਾਇਦ ਸੁਬਹ ਆਣ ਕੇ ਰਿਕਾਰਡ ਮੁਹੱਈਆ ਕਰਵਾ ਦਾਂ, ਤੇ ਜੇ ਹੋ ਸਕੇ ਤਾਂ ਅਸੀਂ ਕੱਲ੍ਹ ਨੂੰ ਪੇਮੈਂਟ।
ਇੰਨੀ ਜਲਦੀ ਫਿਰ ਉਹ ਟੀਮਾਂ ਦਾ ਜਾਂ ਇੰਨੀ ਜਲਦੀ ਪ੍ਰਬੰਧ ਹੋ ਜਾਊਗਾ ਜੀ ਸਾਰਾ?
ਟੀਮਾਂ ਦਾ ਪ੍ਰਬੰਧ ਤਾਂ ਚਲੋ ਕਮੇਟੀ ਦੇਖ ਰਹੀ ਆ, ਅਸੀਂ ਤਾਂ ਚਲੋ ਆਪਣੀ ਜਿਹੜੀ ਅਦਾਇਗੀ ਉਹੀ ਕਰਨੀ ਆ, ਜਿੱਥੇ ਉਹਨਾਂ ਨੇ ਸਾਨੂੰ ਕਹਿ ਤਾ ਵੀ ਇਹਨੂੰ।
ਮੇਲਾ ਜਿਸ ਤਰ੍ਹਾਂ ਕਿ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ, ਉਸੇ ਤਰ੍ਹਾਂ ਮਨਾਇਆ ਜਾਏਗਾ ਜੀ?
ਕੋਸ਼ਿਸ਼ ਇਹ ਰਹੂਗੀ ਜੀ, ਸਭ ਕੁਝ ਠੀਕ ਠਾਕ ਹੋਵੇ ਤੇ ਸਹੀ ਢੰਗ ਨਾਲ ਮੇਲਾ ਜਿਹੜਾ ਪਹਿਲੇ ਵਾਂਗ ਹੀ ਮਨਾਇਆ ਜਾਵੇ।
ਧੰਨਵਾਦ।